ਦੋਸਤੋ, ਮੈਨੂੰ ਆਪਣੀ ਚਾਚੀ ਦੇ ਨਾਲ ਬਹੁਤ ਹੀ ਪਿਆਰ ਸੀ। ਉਹ ਜਵਾਨੀ ਵਿੱਚ ਹੀ ਵਿਧਵਾ ਹੋ ਗਈ ਸੀ। ਇਸ ਲਈ ਚਾਚੀ ਨੂੰ ਉੱਪਰ ਰਹਿਣ ਦੇ ਲਈ ਇੱਕ ਕਮਰਾ ਦੇ ਰੱਖਿਆ ਸੀ, ਜੋ ਕਿ ਮੇਰੇ ਕਮਰੇ ਦੇ ਬਿਲਕੁਲ ਹੀ ਕੋਲ ਸੀ। ਇੱਕ ਦਿਨ ਮੈਂ ਆਪਣੇ ਬਾਥਰੂਮ ਦੇ ਵਿੱਚ ਨਹਾਉਣ ਲਈ ਗਿਆ ਤਾਂ ਮੇਰੇ ਬਾਥਰੂਮ ਦੀ ਟੂਟੀ ਨਹੀਂ ਚੱਲ ਰਹੀ ਸੀ ਤੇ ਉੱਥੇ ਪਾਣੀ ਨਹੀਂ ਆ ਰਿਹਾ ਸੀ। ਇਸ ਲਈ ਮੈਂ ਸੋਚਿਆ ਕਿ ਚਾਚੀ ਦੇ ਬਾਥਰੂਮ ਵਿੱਚ ਆ ਕੇ ਨਹਾ ਲਵਾਂ। ਜਿਵੇਂ ਹੀ ਮੈਂ ਚਾਚੀ ਦੇ ਕਮਰੇ ਵਿੱਚ ਪਹੁੰਚਿਆ ਤਾਂ ਮੈਂ ਕਿਹਾ ਕਿ ਚਾਚੀ ਜੀ, ਕੀ ਮੈਂ ਤੁਹਾਡਾ ਬਾਥਰੂਮ ਯੂਜ਼ ਕਰ ਸਕਦਾ? ਤਾਂ ਮੇਰੀ ਚਾਚੀ ਮੁਸਕਰਾ ਕੇ ਕਹਿਣ ਲੱਗੀ ਕਿ ਕੀ ਹੋਇਆ? ਮੈਂ ਉਹਨਾਂ ਨੂੰ ਕਿਹਾ ਕਿ ਚਾਚੀ ਜੀ, ਮੇਰੇ ਬਾਥਰੂਮ ਦੀ ਟੂਟੀ ਖਰਾਬ ਹੈ, ਉੱਥੇ ਪਾਣੀ ਨਹੀਂ ਆ ਰਿਹਾ। ਚਾਚੀ ਨੇ ਹੱਸਦੇ ਹੋਏ ਕਿਹਾ ਕਿ ਇਸ ਵਿੱਚ ਪੁੱਛਣ ਵਾਲੀ ਕਿਹੜੀ ਗੱਲ ਹੈ, ਤੇ ਮੈਂ ਬਾਥਰੂਮ ਦੇ ਅੰਦਰ ਚਲਾ ਗਿਆ, ਪਰ ਅੰਦਰ ਤੋਂ ਦਰਵਾਜ਼ਾ ਬੰਦ ਹੀ ਨਹੀਂ ਹੋ ਰਿਹਾ ਸੀ। ਸ਼ਾਇਦ ਬਾਥਰੂਮ ਦੀ ਕੁੰਡੀ ਖਰਾਬ ਸੀ। ਤਾਂ ਮੈਂ ਐਵੇਂ ਹੀ ਦਰਵਾਜ਼ਾ ਬੰਦ ਕਰ ਲਿਆ ਤੇ ਨਹਾਉਣ ਲੱਗ ਪਿਆ ਸੀ, ਕਿਉਂਕਿ ਮੈਂ ਤਿਆਰ ਹੋ ਕੇ ਕਿਤੇ ਜਾਣਾ ਸੀ ਤੇ ਮੈਨੂੰ ਚਿੰਤਾ ਹੋ ਰਹੀ ਸੀ ਕਿ ਕਿਤੇ ਚਾਚੀ ਮੈਨੂੰ ਵੇਖ ਨਾ ਲਵੇ। ਜਦੋਂ ਮੈਂ ਜ਼ਮੀਨ ਉੱਤੇ ਵੇਖਿਆ ਤਾਂ ਉੱਥੇ ਚਾਚੀ ਦੇ ਕੁਝ ਕੱਪੜੇ ਪਏ ਸਨ। ਜਦੋਂ ਮੈਂ ਵੇਖਿਆ ਤਾਂ ਮੈਨੂੰ ਇੱਕ ਅਜੀਬ ਜਿਹੀ ਹਲਚਲ ਪੈਦਾ ਹੋਣ ਲੱਗ ਗਈ ਸੀ। ਮੇਰੇ ਅੰਦਰ ਇੱਕ ਅਜੀਬ ਹੀ ਘਬਰਾਹਟ ਹੋ ਰਹੀ ਸੀ। ਜਿਵੇਂ ਹੀ ਮੈਂ ਬਾਹਰ ਆਇਆ ਤਾਂ ਮੇਰੀ ਚਾਚੀ ਬਿਲਕੁਲ ਮੇਰੇ ਸਾਹਮਣੇ ਸੀ ਅਤੇ ਮੈਨੂੰ ਵੇਖ ਕੇ ਹੱਸਣ ਲੱਗ ਪਈ। ਚਾਚੀ ਦੀ ਉਮਰ ਜ਼ਿਆਦਾ ਨਹੀਂ ਸੀ, ਪਰ ਵਿਆਹ ਤੋਂ ਬਾਅਦ ਹੀ ਉਹ ਵਿਧਵਾ ਹੋ ਗਈ ਸੀ। ਉਸ ਦਾ ਸਰੀਰ ਥੋੜ੍ਹਾ ਭਾਰਾ ਸੀ, ਜਿਸ ਨਾਲ ਉਹ ਹੋਰ ਵੀ ਸੋਹਣੀ ਲੱਗਦੀ ਸੀ ਤੇ ਗੋਲ ਮਟੋਲ ਜਿਹਾ ਚਿਹਰਾ ਸੀ। ਜਿਵੇਂ ਹੀ ਮੈਂ ਬਾਹਰ ਆਉਣ ਲੱਗਾ ਤਾਂ ਚਾਚੀ ਨੇ ਮੈਨੂੰ ਆਵਾਜ਼ ਦੇ ਕੇ ਰੋਕ ਲਿਆ ਤੇ ਕਹਿਣ ਲੱਗੀ ਕਿ ਮੇਰੇ ਕੱਪੜਿਆਂ ਨੂੰ ਵੇਖ ਕੇ ਤੈਨੂੰ ਅਜਿਹਾ ਕੀ ਹੋ ਗਿਆ? ਉਹਨਾਂ ਦੀ ਗੱਲ ਸੁਣ ਕੇ ਮੈਂ ਹੋਰ ਵੀ ਘਬਰਾ ਗਿਆ ਸੀ। ਮੇਰੇ ਸਰੀਰ ਵਿੱਚ ਜਿਵੇਂ ਅੱਗ ਲੱਗ ਗਈ ਹੋਵੇ। ਚਾਚੀ ਨੇ ਮੈਨੂੰ ਇਹ ਸਭ ਕਰਦਿਆਂ ਹੋਇਆਂ ਵੇਖ ਲਿਆ ਸੀ ਅਤੇ ਮੇਰੇ ਕੋਲ ਇਸ ਗੱਲ ਦਾ ਕੋਈ ਜਵਾਬ ਨਹੀਂ ਸੀ। ਉਹ ਮੈਨੂੰ ਹੱਸ ਕੇ ਵੇਖ ਰਹੀ ਸੀ ਅਤੇ ਉਹਨਾਂ ਨੇ ਮੇਰਾ ਹੱਥ ਫੜ ਕੇ ਮੈਨੂੰ ਆਪਣੇ ਕੋਲ ਬੈੱਡ ਉੱਤੇ ਬਿਠਾ ਲਿਆ ਸੀ ਤੇ ਕਿਹਾ ਕਿ ਤੂੰ ਮੈਨੂੰ ਆਪਣਾ ਦੋਸਤ ਸਮਝ, ਤੈਨੂੰ ਡਰਨ ਦੀ ਕੋਈ ਲੋੜ ਨਹੀਂ। ਹੁਣ ਮੈਨੂੰ ਰਾਤ ਦੀ ਉਡੀਕ ਸੀ ਕਿ ਕਿਵੇਂ ਰਾਤ ਹੋਵੇ ਤਾਂ ਮੈਂ ਉਹਨਾਂ ਦੇ ਕਮਰੇ ਵਿੱਚ ਪਹੁੰਚ ਗਿਆ ਸੀ, ਕਿਉਂਕਿ ਮੈਂ ਚਾਚੀ ਦੇ ਨਾਲ ਗੱਲਾਂ ਕਰਨੀਆਂ ਚਾਹੁੰਦਾ ਸੀ। ਮੈਂ ਵੇਖ ਕੇ ਹੈਰਾਨ ਹੋ ਗਿਆ। ਮੇਰਾ ਨਾਂ ਹਰੀਸ਼ ਹੈ ਤੇ ਮੈਂ ਇੱਕ ਛੋਟੇ ਜਿਹੇ ਪਿੰਡ ਦਾ ਰਹਿਣ ਵਾਲਾ ਹਾਂ। ਮੈਨੂੰ ਪਿੰਡ ਵਿੱਚ ਰਹਿਣਾ ਬਹੁਤ ਹੀ ਜ਼ਿਆਦਾ ਵਧੀਆ ਲੱਗਦਾ ਸੀ। ਪਿੰਡ ਦੇ ਵਿੱਚ ਹਰ ਚੀਜ਼ ਵਧੀਆ ਹੀ ਮਿਲਦੀ ਸੀ, ਇਸ ਲਈ ਮੈਨੂੰ ਸ਼ਹਿਰ ਦੇ ਵਿੱਚ ਜਾਣਾ ਪਸੰਦ ਨਹੀਂ ਸੀ। ਪਿੰਡ ਦੇ ਵਿੱਚ ਹੀ ਸਾਡੀ ਬਹੁਤ ਜ਼ਮੀਨ ਸੀ, ਜਿਸ ਦੀ ਦੇਖਭਾਲ ਕਰਨੀ ਵੀ ਬਹੁਤ ਜ਼ਰੂਰੀ ਸੀ। ਮੇਰੀਆਂ ਦੋ ਤਿੰਨ ਕੁੜੀਆਂ ਦੇ ਨਾਲ ਦੋਸਤੀ ਸੀ। ਮੈਂ ਕਦੇ-ਕਦੇ ਉਹਨਾਂ ਕੁੜੀਆਂ ਦੇ ਨਾਲ ਗੱਲਾਂ ਕਰ ਲੈਂਦਾ ਤੇ ਉਹਨਾਂ ਨੂੰ ਮਿਲ ਲੈਂਦਾ। ਜਦੋਂ ਤੋਂ ਮੇਰੇ ਚਾਚੇ ਦੀ ਮੈਰਿਜ ਹੋਈ ਸੀ ਤਾਂ ਮੈਂ ਬਹੁਤ ਹੀ ਖੁਸ਼ ਸੀ। ਉਹਨਾਂ ਦੇ ਵਿਆਹ ਦੇ ਸਾਰੇ ਇੰਤਜ਼ਾਮ ਮੈਂ ਆਪ ਹੀ ਕੀਤੇ ਸੀ। ਮੈਨੂੰ ਆਪਣੇ ਚਾਚੇ ਦੀ ਕਿਸਮਤ ਉੱਤੇ ਕਦੀ-ਕਦੀ ਤਾਂ ਜਲਨ ਹੁੰਦੀ ਤੇ ਵਧੀਆ ਵੀ ਲੱਗਦਾ, ਕਿਉਂਕਿ ਮੇਰੀ ਚਾਚੀ ਬਹੁਤ ਹੀ ਜ਼ਿਆਦਾ ਸੋਹਣੀ ਸੀ। ਮੇਰੇ ਚਾਚੇ ਦੀ ਕਿਸਮਤ ਕਿੰਨੀ ਚੰਗੀ ਸੀ, ਪਰ ਰੱਬ ਨੂੰ ਸ਼ਾਇਦ ਕੁਝ ਹੋਰ ਹੀ ਮਨਜ਼ੂਰ ਸੀ। ਵਿਆਹ ਦੇ ਕੋਈ 5-6 ਮਹੀਨਿਆਂ ਤੋਂ ਬਾਅਦ ਹੀ ਮੇਰੇ ਚਾਚੇ ਦਾ ਐਕਸੀਡੈਂਟ ਹੋ ਗਿਆ ਸੀ ਅਤੇ ਉਸ ਦੀ ਐਕਸੀਡੈਂਟ ਵਿੱਚ ਹੀ ਮੌਤ ਹੋ ਗਈ। ਇਹ ਸਦਮਾ ਸਾਡੇ ਪਰਿਵਾਰ ਲਈ ਬਹੁਤ ਵੱਡਾ ਸੀ। ਇਸ ਖ਼ਬਰ ਨੇ ਮੇਰੀ ਚਾਚੀ ਨੂੰ ਬਹੁਤ ਦੁਖੀ ਕੀਤਾ। ਅਸੀਂ ਸਾਰੇ ਹੀ ਬਹੁਤ ਦੁਖੀ ਸੀ। ਪੂਰਾ ਪਰਿਵਾਰ ਬਿਖਰ ਗਿਆ ਸੀ ਤੇ ਹੁਣ ਚਾਚੀ ਦੇ ਕੋਲ ਹੋਰ ਕੋਈ ਨਹੀਂ ਸੀ। ਉਹ ਪੂਰੀ ਤਰ੍ਹਾਂ ਇਕੱਲੀ ਰਹਿ ਗਈ ਸੀ ਤੇ ਬਹੁਤ ਹੀ ਉਦਾਸ ਰਹਿਣ ਲੱਗ ਪਈ ਸੀ ਤੇ ਮੈਂ ਉਹਨਾਂ ਦੇ ਨਾਲ ਹਰ ਸਮੇਂ ਰਹਿੰਦਾ, ਗੱਲਾਂ ਕਰਦਾ। ਮੇਰੀ ਕੋਸ਼ਿਸ਼ ਹੁੰਦੀ ਕਿ ਮੈਂ ਉਹਨਾਂ ਨੂੰ ਖੁਸ਼ ਰੱਖਾਂ ਤੇ ਉਹਨਾਂ ਦਾ ਦਿਲ ਲੱਗਿਆ ਰਹੇ। ਮੈਂ ਹਰ ਕੋਸ਼ਿਸ਼ ਕਰਦਾ ਸੀ ਕਿ ਉਹਨਾਂ ਨੂੰ ਕੋਈ ਦੁੱਖ ਨਾ ਸਤਾਵੇ। ਮੇਰੇ ਮਾਂ-ਪਿਓ ਨੇ ਫੈਸਲਾ ਕੀਤਾ ਸੀ ਕਿ ਚਾਚੀ ਹੁਣ ਸਾਡੇ ਨਾਲ ਹੀ ਰਹੂਗੀ, ਕਿਉਂਕਿ ਹੋਰ ਕੋਈ ਟਿਕਾਣਾ ਵੀ ਨਹੀਂ ਸੀ। ਹੁਣ ਉਹ ਉੱਪਰ ਵਾਲੇ ਕਮਰੇ ਵਿੱਚ ਰਹਿਣ ਲੱਗ ਪਈ, ਪਰ ਮੇਰੀ ਪੂਰੀ ਕੋਸ਼ਿਸ਼ ਰਹਿੰਦੀ ਸੀ ਕਿ ਚਾਚੀ ਹਮੇਸ਼ਾ ਖੁਸ਼ ਰਹੇ, ਉਸ ਨੂੰ ਕੋਈ ਦੁੱਖ ਨਾ ਹੋਵੇ, ਉਹਨਾਂ ਦੇ ਚਿਹਰੇ 'ਤੇ ਹਰ ਵੇਲੇ ਮੁਸਕਰਾਹਟ ਰਹੇ। ਇਸ ਲਈ ਮੈਂ ਉਹਨਾਂ ਨੂੰ ਖੁਸ਼ ਕਰਨ ਦੇ ਲਈ ਮਿਹਨਤ ਕਰਦਾ ਸੀ ਤੇ ਤਰ੍ਹਾਂ-ਤਰ੍ਹਾਂ ਦੇ ਚੁਟਕਲੇ ਲੱਭਦਾ। ਚਾਚੀ ਬਹੁਤ ਖੁਸ਼ ਹੁੰਦੀ ਸੀ ਤੇ ਹੌਲੀ-ਹੌਲੀ ਉਹਨਾਂ ਦਾ ਹਾਸਾ ਹੁਣ ਵਾਪਸ ਆ ਰਿਹਾ ਸੀ। ਅਜਿਹਾ ਲੱਗਦਾ ਸੀ ਜਿੱਦਾਂ ਸਭ ਠੀਕ ਹੋ ਜਾਊਗਾ। ਕਦੇ-ਕਦੇ ਮੈਂ ਸੋਚਦਾ ਸੀ ਕਿ ਆਪਣੇ ਪਰਿਵਾਰ ਦੇ ਬਿਨਾਂ ਕਿਵੇਂ ਰਹੂਗੀ, ਕਿਉਂਕਿ ਇਹ ਬਹੁਤ ਹੀ ਔਖਾ ਸਮਾਂ ਸੀ ਅਤੇ ਮੇਰੀ ਚਾਚੀ ਦੀਆਂ ਜ਼ਰੂਰਤਾਂ ਹੁਣ ਪੂਰੀਆਂ ਨਹੀਂ ਹੁੰਦੀਆਂ ਸੀ। ਫਿਰ ਮੈਂ ਸੋਚਦਾ ਸੀ ਕਿ ਸ਼ਾਇਦ ਪਰਮਾਤਮਾ ਨੂੰ ਇਹੀ ਮਨਜ਼ੂਰ ਸੀ। ਪਰ ਮੇਰੀ ਚਾਚੀ ਬਹੁਤ ਹੀ ਸਬਰ ਤੋਂ ਕੰਮ ਲੈਂਦੀ ਸੀ। ਇੱਕ ਵਾਰੀ ਜਦ ਮੈਂ ਨਹਾਉਣ ਲੱਗਾ ਤਾਂ ਅਚਾਨਕ ਪਾਣੀ ਖਤਮ ਹੋ ਗਿਆ ਤੇ ਮੈਂ ਜਲਦੀ ਵਿੱਚ ਸੀ ਅਤੇ ਮੈਨੂੰ ਕਿਤੇ ਕੰਮ 'ਤੇ ਜਾਣਾ ਸੀ। ਮੈਂ ਬਹੁਤ ਹੀ ਜ਼ਿਆਦਾ ਘਬਰਾ ਗਿਆ ਸੀ ਤੇ ਪਰੇਸ਼ਾਨ ਹੋਇਆ ਕਿ ਹੁਣ ਕੀ ਕਰਾਂ। ਫਿਰ ਮੈਨੂੰ ਧਿਆਨ ਵਿੱਚ ਆਇਆ ਕਿ ਚਾਚੀ ਦੇ ਕਮਰੇ ਦੇ ਵਿੱਚ ਬਾਥਰੂਮ ਵਿੱਚ ਪਾਣੀ ਆ ਰਿਹਾ ਹੋਣਾ, ਕਿਉਂ ਨਾ ਮੈਂ ਉੱਥੇ ਹੀ ਜਾ ਕੇ ਨਹਾ ਲਵਾਂ, ਕਿਉਂਕਿ ਉਹ ਮੋਟਰ ਦੇ ਨਾਲ ਸਿੱਧਾ ਹੀ ਜੁੜਿਆ ਹੋਇਆ ਸੀ। ਮੈਂ ਇਹ ਸੁਣ ਕੇ ਆਪਣਾ ਤੌਲੀਆ ਚੱਕਿਆ ਅਤੇ ਉੱਪਰ ਚਲਾ ਗਿਆ ਸੀ। ਉਹਨਾਂ ਦੇ ਬਾਥਰੂਮ ਦੀ ਕੁੰਡੀ ਨਹੀਂ ਲੱਗਦੀ ਸੀ। ਮੈਂ ਬਹੁਤ ਹੈਰਾਨ ਹੋ ਰਿਹਾ ਸੀ ਤੇ ਹੁਣ ਮੈਂ ਸੋਚਣ ਲਈ ਮਜਬੂਰ ਸੀ, ਜੇ ਦਰਵਾਜ਼ਾ ਖੁੱਲ੍ਹਾ ਛੱਡ ਦਿੱਤਾ ਤਾਂ ਕੀ ਬਣੂਗਾ? ਚਾਚੀ ਕਿਤੇ ਗਲਤੀ ਨਾਲ ਅੰਦਰ ਨਾ ਆ ਜਾਵੇ, ਫਿਰ ਮੇਰਾ ਕੀ ਹੋਊਗਾ? ਜੇ ਉਸ ਨੇ ਮੈਨੂੰ ਇਸ ਹਾਲਤ ਵਿੱਚ ਵੇਖ ਲਿਆ ਤਾਂ ਫਿਰ ਕੀ ਬਣੂ? ਇਸ ਲਈ ਮੈਂ ਚਾਚੀ ਤੋਂ ਡਰਦਾ ਸੀ ਤੇ ਕਮਰਾ ਬੰਦ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਬਾਥਰੂਮ ਦਾ ਦਰਵਾਜ਼ਾ ਬੰਦ ਹੀ ਨਹੀਂ ਹੋ ਰਿਹਾ ਸੀ। ਮੈਂ ਵੇਖਿਆ ਉਹਨਾਂ ਦੇ ਕਮਰੇ ਦਾ ਲੌਕ ਵੀ ਨਹੀਂ ਸੀ। ਮੇਰੇ ਕੋਲ ਹੁਣ ਕੋਈ ਰਾਸਤਾ ਨਹੀਂ ਸੀ। ਮੈਂ ਦਰਵਾਜ਼ਾ ਐਵੇਂ ਹੀ ਬੰਦ ਕਰਕੇ ਨਹਾਉਣਾ ਸ਼ੁਰੂ ਕਰ ਦਿੱਤਾ ਸੀ ਤਾਂ ਕਿ ਚਾਚੀ ਕਮਰੇ ਵਿੱਚ ਨਾ ਆਵੇ ਤੇ ਜਲਦੀ ਹੀ ਮੈਂ ਫ੍ਰੀ ਹੋ ਕੇ ਉੱਥੋਂ ਬਾਹਰ ਨਿਕਲ ਜਾਵਾਂ।
ਮੈਂ ਤੌਲੀਆ ਲਪੇਟ ਲਿਆ ਸੀ ਤੇ ਜਿੱਦਾਂ ਹੀ ਮੈਂ ਬਾਹਰ ਨਿਕਲਿਆ, ਦੂਜੇ ਪਾਸੇ ਕਮਰੇ ਦਾ ਦਰਵਾਜ਼ਾ ਖੁੱਲ੍ਹਾ ਸੀ ਤੇ ਉਹ ਕਮਰੇ ਦੇ ਅੰਦਰ ਆ ਗਈ। ਮੈਨੂੰ ਵੇਖ ਕੇ ਉਹਨਾਂ ਦੇ ਚਿਹਰੇ ਦੇ ਹਾਵ-ਭਾਵ ਬਦਲ ਗਏ ਸੀ। ਉਹ ਕੁਝ ਅਜੀਬ ਹੀ ਤਰੀਕੇ ਨਾਲ ਮੇਰੇ ਵੱਲ ਵੇਖ ਰਹੀ ਸੀ। ਉਹਨਾਂ ਨੇ ਮੈਨੂੰ ਉਸ ਹਾਲਤ ਵਿੱਚ ਵੇਖ ਕੇ ਹੱਸਣਾ ਸ਼ੁਰੂ ਕਰ ਦਿੱਤਾ ਸੀ ਤੇ ਕਿਹਾ ਕਿ ਤੂੰ ਆਪਣਾ ਸਰੀਰ ਬਹੁਤ ਹੀ ਵਧੀਆ ਬਣਾਇਆ ਹੈ, ਤੇਰਾ ਸਰੀਰ ਬਹੁਤ ਮਜ਼ਬੂਤ ਹੈ। ਅਚਾਨਕ ਹੀ ਮੇਰਾ ਤੌਲੀਆ ਜ਼ਮੀਨ 'ਤੇ ਡਿੱਗ ਗਿਆ ਤੇ ਚਾਚੀ ਮੈਨੂੰ ਵੇਖ ਕੇ ਹੈਰਾਨ ਰਹਿ ਗਈ ਸੀ। ਉਹਨਾਂ ਦਾ ਮੂੰਹ ਖੁੱਲ੍ਹੇ ਦਾ ਖੁੱਲ੍ਹਾ ਰਹਿ ਗਿਆ ਸੀ ਅਤੇ ਉਹ ਮੇਰੀ ਤਾਰੀਫ਼ ਕਰ ਰਹੀ ਸੀ। ਉਹਨਾਂ ਨੇ ਮੈਨੂੰ ਇਹ ਕਿਹਾ ਕਿ ਮੈਨੂੰ ਆਪਣਾ ਦੋਸਤ ਸਮਝ ਲੈ, ਮੇਰਾ ਕੋਈ ਦੋਸਤ ਨਹੀਂ ਤੇ ਫਿਕਰ ਨਾ ਕਰ। ਇਹ ਸੁਣ ਕੇ ਮੈਂ ਥੋੜ੍ਹਾ ਜਿਹਾ ਬੇਫਿਕਰ ਹੋ ਗਿਆ ਸੀ। ਪਰ ਉਹ ਮੇਰੇ ਵੱਲ ਬਸ ਵੇਖੀ ਹੀ ਜਾ ਰਹੀ ਸੀ ਤੇ ਮੈਨੂੰ ਬਹੁਤ ਹੀ ਜ਼ਿਆਦਾ ਸ਼ਰਮ ਆ ਰਹੀ ਸੀ। ਫਿਰ ਅਚਾਨਕ ਉਹ ਇੱਕਦਮ ਉਦਾਸ ਹੋ ਗਈ। ਉਸ ਦਾ ਚਿਹਰਾ ਉਤਰ ਗਿਆ ਸੀ ਤੇ ਉਸ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਆ ਰਹੇ ਸੀ। ਮੈਂ ਸਮਝ ਗਿਆ ਸੀ ਕਿ ਉਹਨਾਂ ਨੂੰ ਚਾਚਾ ਜੀ ਦੀ ਯਾਦ ਆ ਰਹੀ ਹੈ। ਜਦੋਂ ਮੈਂ ਪੁੱਛਿਆ ਤਾਂ ਉਹ ਕਹਿਣ ਲੱਗੀ ਕਿ ਮੇਰੀ ਜ਼ਿੰਦਗੀ ਦੇ ਸਾਰੇ ਮਜ਼ੇ ਖਤਮ ਹੋ ਗਏ। ਤੇ ਇਸ ਤਰ੍ਹਾਂ ਅਸੀਂ ਰਾਤ ਨੂੰ ਮਹਿਮਾਨਾਂ ਦਾ ਸਵਾਗਤ ਕਰ ਰਹੇ ਸਾਂ ਤੇ ਮੇਰੀ ਇੱਕ ਕਜ਼ਨ ਸੀ ਜਿਸ ਦਾ ਛੇਤੀ ਵਿਆਹ ਹੋਣ ਵਾਲਾ ਸੀ ਅਤੇ ਉਹ ਭਾਬੀ ਦੇ ਕੋਲ ਫੈਸ਼ਨ ਦੀਆਂ ਗੱਲਾਂ ਕਰਦੀ ਤੇ ਫਿਰ ਚਾਚੀ ਕੋਲ ਫੈਸ਼ਨ ਦੀਆਂ ਗੱਲਾਂ ਕਰਦੀ। ਪਰ ਮੈਂ ਹੈਰਾਨ ਹੋ ਗਿਆ ਸੀ ਕਿਉਂਕਿ ਚਾਚੀ ਨੇ ਮੇਰੀ ਕਜ਼ਨ ਨੂੰ ਸਾਰਾ ਕੁਝ ਦੱਸ ਦਿੱਤਾ ਸੀ। ਜਦੋਂ ਚਾਚੀ ਨੇ ਮੇਰੇ ਸਾਹਮਣੇ ਸਾਰੀਆਂ ਗੱਲਾਂ ਦੱਸੀਆਂ ਤਾਂ ਮੈਨੂੰ ਬਹੁਤ ਸ਼ਰਮ ਆ ਰਹੀ ਸੀ। ਮੈਂ ਇਹ ਵੀ ਕਿਹਾ ਕਿ ਮੈਂ ਬਾਹਰ ਜਾ ਰਿਹਾ ਹਾਂ ਤਾਂ ਚਾਚੀ ਨੇ ਆਪਣੇ ਹੱਥਾਂ ਨਾਲ ਮੇਰਾ ਹੱਥ ਫੜ ਲਿਆ ਸੀ। ਮੈਂ ਬਹੁਤ ਹੀ ਜ਼ਿਆਦਾ ਘਬਰਾ ਗਿਆ ਸੀ ਅਤੇ ਮੇਰੀ ਧੜਕਣ ਤੇਜ਼ ਹੋ ਗਈ ਸੀ। ਮੇਰੀ ਕਜ਼ਨ ਦੂਜੇ ਪਾਸੇ ਬੈਠੀ ਸੀ ਜੋ ਕਿ ਇਹ ਸਭ ਕੁਝ ਦੇਖ ਨਹੀਂ ਪਾ ਰਹੀ ਸੀ। ਜ਼ਿੰਦਗੀ ਵਿੱਚ ਪਹਿਲੀ ਵਾਰੀ ਮੈਨੂੰ ਇੱਕ ਔਰਤ ਤੋਂ ਇੰਨਾ ਸਕੂਨ ਮਿਲ ਰਿਹਾ ਸੀ ਕਿ ਮੈਂ ਨਹੀਂ ਦੱਸ ਸਕਦਾ, ਨਹੀਂ ਤਾਂ ਰੋਜ਼ ਇਹ ਕੰਮ ਮੈਨੂੰ ਆਪ ਹੀ ਕਰਨਾ ਪੈਂਦਾ ਸੀ। ਕੁਝ ਦੇਰ ਬਾਅਦ ਮੈਂ ਹੌਲੀ ਨਾਲ ਜਵਾਬ ਦਿੱਤਾ ਤੇ ਮੈਂ ਨਹੀਂ ਚਾਹੁੰਦਾ ਸੀ ਕਿ ਇਹ ਸਭ ਦੇ ਸਾਹਮਣੇ ਕੋਈ ਤਮਾਸ਼ਾ ਹੋਵੇ ਅਤੇ ਮੇਰੀ ਕਿਸਮਤ ਵਿੱਚ ਸ਼ਾਇਦ ਇਹੋ ਹੀ ਲਿਖਿਆ ਸੀ ਜੋ ਕਿ ਮੇਰੇ ਨਾਲ ਹੋਇਆ। ਮੇਰੀ ਕਜ਼ਨ ਨੇ ਚਾਚੀ ਨੂੰ ਸਲਾਹ ਦਿੱਤੀ ਕਿ ਤੁਸੀਂ ਆਪਣੀ ਜ਼ਿੰਦਗੀ ਵਿੱਚ ਅੱਗੇ ਵਧੋ, ਕੀ ਪਤਾ ਕੋਈ ਚੰਗਾ ਜੀਵਨ ਸਾਥੀ ਤੁਹਾਨੂੰ ਫੇਰ ਮਿਲ ਜਾਵੇ। ਇਸ ਗੱਲ ਨੇ ਚਾਚੀ ਚੁੱਪ ਹੋ ਗਈ ਸੀ ਤੇ ਅਚਾਨਕ ਹੀ ਮੈਨੂੰ ਬਾਹਰ ਖੜ੍ਹੇ ਵੇਖ ਉਹਨਾਂ ਨੇ ਵੇਖਿਆ ਅਤੇ ਮੈਨੂੰ ਕਹਿਣ ਲੱਗੀ। ਮੈਂ ਘਬਰਾ ਕੇ ਵਾਪਸ ਜਾਣ ਲੱਗਾ ਸੀ। ਮੇਰੇ ਦਿਮਾਗ ਵਿੱਚ ਉਹੀ ਗੱਲ ਚੱਲ ਰਹੀ ਸੀ ਕਿ ਇਹ ਸਭ ਕੁਝ ਕੀ ਹੋ ਰਿਹਾ ਹੈ। ਅਗਲੇ ਦਿਨ ਚਾਚੀ ਨੇ ਨਾਸ਼ਤਾ ਬਣਾਇਆ ਤੇ ਜਦੋਂ ਮੈਂ ਕਜ਼ਨ ਦੇ ਬਾਰੇ ਪੁੱਛਿਆ ਤਾਂ ਚਾਚੀ ਨੇ ਦੱਸਿਆ ਕਿ ਉਹ ਤਾਂ ਸਵੇਰੇ ਹੀ ਆਪਣੇ ਘਰ ਚਲੀ ਗਈ ਹੈ ਅਤੇ ਹੁਣ ਉਹ ਘਰ ਵਿੱਚ ਸਿਰਫ ਮੈਂ ਤੇ ਮੇਰੀ ਚਾਚੀ ਹੀ ਸੀ।
ਘਰ ਦੇ ਵਿੱਚ ਕੋਈ ਵੀ ਨਹੀਂ ਸੀ। ਉਹਨਾਂ ਨੇ ਵੀ ਚੰਗੀ ਤਰ੍ਹਾਂ ਦੇ ਨਾਲ ਇਹ ਜਾਣ ਲਿਆ ਸੀ ਕਿ ਮੈਨੂੰ ਉਹਨਾਂ ਤੋਂ ਕੋਈ ਨਾ ਕੋਈ ਕੰਮ ਹੈ ਤੇ ਮੈਨੂੰ ਸਕੂਨ ਮਿਲਦਾ ਹੈ। ਹੁਣ ਮੇਰਾ ਚਾਚਾ ਇਸ ਦੁਨੀਆ ਵਿੱਚ ਨਹੀਂ ਸੀ ਅਤੇ ਉਹਨਾਂ ਨੇ ਕਿਹਾ ਕਿ ਤੂੰ ਮੈਨੂੰ ਮੇਰੇ ਨਾਮ ਨਾਲ ਹੀ ਬੁਲਾਇਆ ਕਰ। ਉਹਨਾਂ ਨੇ ਇਸ ਗੱਲ ਦੇ ਲਈ ਮੇਰੇ ਉੱਪਰ ਬਹੁਤ ਜ਼ੋਰ ਪਾਇਆ ਅਤੇ ਫਿਰ ਕਿਹਾ ਕਿ ਮੈਨੂੰ ਬਹੁਤ ਵਧੀਆ ਲੱਗੂਗਾ ਜੇਕਰ ਤੂੰ ਮੈਨੂੰ ਮੇਰੇ ਨਾਮ ਨਾਲ ਬੁਲਾਵੇਂਗਾ। ਉਹਨਾਂ ਦੀਆਂ ਗੱਲਾਂ ਸੁਣ ਕੇ ਮੈਂ ਹੈਰਾਨ ਸੀ। ਚਾਚੀ ਦਾ ਨਾਮ ਮੀਨਾਕਸ਼ੀ ਸੀ ਤੇ ਜਦੋਂ ਮੈਂ ਚਾਚੀ ਨੂੰ ਨਾਂ ਦੇ ਨਾਲ ਬੁਲਾਇਆ ਤਾਂ ਉਹ ਬਹੁਤ ਜ਼ਿਆਦਾ ਖੁਸ਼ ਹੋ ਗਈ ਸੀ। ਉਸ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ। ਪਰ ਪਤਾ ਨਹੀਂ ਮੇਰਾ ਹੱਥ ਫੜ ਕੇ ਉਹ ਮੈਨੂੰ ਕਿੱਥੇ ਲੈ ਕੇ ਜਾ ਰਹੀ ਸੀ। ਕੁਝ ਇਸ਼ਾਰਿਆਂ ਦੇ ਵਿੱਚ ਉਸ ਨੇ ਮੈਨੂੰ ਸਮਝਾਇਆ ਅਤੇ ਉਸ ਤੋਂ ਕੁਝ ਦੇਰ ਬਾਅਦ ਉਹ ਆਪਣੇ ਕਮਰੇ ਵਿੱਚ ਚਲੀ ਗਈ ਸੀ। ਮੈਨੂੰ ਕੁਝ ਸਮਝ ਨਹੀਂ ਆ ਰਿਹਾ ਸੀ, ਪਰ ਮੈਂ ਸੋਚ ਵਿੱਚ ਪੈ ਗਿਆ ਸੀ। ਮੇਰਾ ਦਿਲ ਕਰਦਾ ਸੀ ਕਿ ਮੈਂ ਉਸ ਦੇ ਪਿੱਛੇ-ਪਿੱਛੇ ਉਸ ਦੇ ਕਮਰੇ ਵਿੱਚ ਜਾਵਾਂ, ਪਰ ਇੰਨੀ ਜਲਦੀ ਇਹ ਸਭ ਕੁਝ ਨਹੀਂ ਹੋ ਸਕਦਾ ਸੀ। ਇਸ ਨੂੰ ਸਮਾਂ ਲੱਗਣਾ ਸੀ। ਅਗਲੇ ਦਿਨ ਮੇਰੇ ਮਾਂ-ਪਿਓ ਵਾਪਸ ਆ ਗਏ ਸੀ ਤੇ ਹੁਣ ਮੈਨੂੰ ਸਮਝ ਆ ਗਿਆ ਸੀ ਕਿ ਮੇਰੇ ਮਜ਼ੇ ਵਾਲੇ ਦਿਨ ਖਤਮ ਹੋ ਗਏ ਨੇ ਤੇ ਹੁਣ ਮੈਂ ਉੱਪਰ ਨਹੀਂ ਜਾ ਸਕਦਾ ਤੇ ਨਾ ਹੀ ਚਾਚੀ ਥੱਲੇ ਆ ਸਕਦੀ ਸੀ। ਇਸੇ ਤਰ੍ਹਾਂ ਹੀ 2 ਦਿਨ ਲੰਘ ਗਏ ਸੀ। ਸਭ ਕੁਝ ਸਹੀ ਚੱਲ ਰਿਹਾ ਸੀ, ਪਰ ਉਹਨਾਂ ਦਿਨਾਂ ਦੇ ਵਿੱਚ ਮੈਂ ਚਾਚੀ ਦੀਆਂ ਹਰਕਤਾਂ 'ਤੇ ਧਿਆਨ ਦਿੱਤਾ। ਜਦੋਂ ਵੀ ਉਹ ਮੇਰੇ ਕੋਲੋਂ ਲੰਘਦੀ ਤਾਂ ਮੈਨੂੰ ਟੱਚ ਕਰਦੀ ਤੇ ਕਈ ਵਾਰੀ ਤਾਂ ਮੇਰੇ ਕੋਲ ਖੜ੍ਹੀ ਹੁੰਦੀ ਤਾਂ ਮੈਨੂੰ ਅਜੀਬ ਜਿਹਾ ਮਹਿਸੂਸ ਹੁੰਦਾ ਅਤੇ ਲੁਕ-ਲੁਕ ਕੇ ਅਸੀਂ ਉਹ ਕੰਮ ਕਰ ਰਹੇ ਸਾਂ, ਪਰ ਅਸੀਂ ਇਹ ਕੰਮ ਬੜੇ ਹੀ ਆਰਾਮ ਨਾਲ ਨਹੀਂ, ਸਗੋਂ ਇੱਕ ਦਿਨ ਤਾਂ ਮੈਂ ਉਹਨਾਂ ਨੂੰ ਵੇਖ ਕੇ ਇੰਨਾ ਹੈਰਾਨ ਹੋ ਗਿਆ ਸੀ ਤੇ ਦੰਗ ਰਹਿ ਗਿਆ। ਮੇਰੀ ਕਜ਼ਨ ਦੀ ਹਲਦੀ ਦਾ ਪ੍ਰੋਗਰਾਮ ਸੀ ਤੇ ਸਾਰੇ ਲੋਕ ਘਰ ਤੋਂ ਬਾਹਰ ਗਏ ਹੋਏ ਸੀ। ਚਾਚੀ ਨੂੰ ਤਿਆਰ ਹੋਣ ਦੇ ਵਿੱਚ ਥੋੜ੍ਹਾ ਸਮਾਂ ਲੱਗ ਗਿਆ ਸੀ। ਇਸ ਲਈ ਮੇਰੇ ਪਾਪਾ ਨੇ ਕਿਹਾ ਸੀ ਕਿ ਤੂੰ ਆਪਣੀ ਚਾਚੀ ਨੂੰ ਲੈ ਕੇ ਸਿੱਧਾ ਉੱਥੇ ਹੀ ਆ ਜਾਈਂ ਅਤੇ ਮੈਂ ਥੱਲੇ ਉਹਨਾਂ ਦਾ ਇੰਤਜ਼ਾਰ ਕਰ ਰਿਹਾ ਸੀ। ਜਿਵੇਂ-ਜਿਵੇਂ ਮੇਰੇ ਪਾਪਾ ਗਏ, ਮੈਂ ਜਲਦੀ ਨਾਲ ਉਹਨਾਂ ਦੇ ਕਮਰੇ ਦੇ ਵਿੱਚ ਗਿਆ ਅਤੇ ਦਰਵਾਜ਼ਾ ਖੜਕਾਇਆ। ਉਸ ਸਮੇਂ ਚਾਚੀ ਨੇ ਦਰਵਾਜ਼ਾ ਖੋਲ੍ਹਿਆ ਤਾਂ ਮੈਂ ਵੇਖਦਾ ਹੀ ਰਹਿ ਗਿਆ। ਫਿਰ ਉਸਨੇ ਮੈਨੂੰ ਕਿਹਾ ਕਿ ਮੈਨੂੰ ਪਤਾ ਹੈ ਕਿ ਤੈਨੂੰ ਕਿੰਨਾ ਸ਼ੌਕ ਹੈ ਤੇ ਤੇਰਾ ਦਿਲ ਕਰਦਾ ਹੈ, ਤੂੰ ਆਪਣੀ ਇੱਛਾ ਪੂਰੀ ਕਰ ਸਕਦਾ। ਇਹ ਸੁਣ ਕੇ ਮੈਂ ਉਹਨਾਂ ਦੇ ਪਿਆਰ ਦੇ ਵਿੱਚ ਪਾਗਲ ਹੋ ਗਿਆ ਸੀ ਅਤੇ ਉਸ ਤੋਂ ਬਾਅਦ ਉਹਨਾਂ ਤੋਂ ਵੱਖਰਾ ਹੋਇਆ ਤਾਂ ਚਾਚੀ ਨੇ ਕਿਹਾ ਕਿ ਅਸੀਂ ਲੇਟ ਹੋ ਰਹੇ ਹਾਂ ਅਤੇ ਉਹ ਫੇਰ ਤੋਂ ਫਰੈਸ਼ ਹੋ ਕੇ ਤਿਆਰ ਹੋ ਗਈ ਸੀ। ਚਾਚੀ ਨੇ ਮੈਨੂੰ ਪੁੱਛਿਆ ਕਿ ਮੈਂ ਕਿਹੋ ਜਿਹੀ ਲੱਗ ਰਹੀ ਹਾਂ, ਤਾਂ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਤਾਂ ਹਮੇਸ਼ਾ ਹੀ ਬਹੁਤ ਸੋਹਣੇ ਲੱਗਦੇ ਹੋ, ਤੁਹਾਡੇ ਜਿੰਨਾ ਸੋਹਣਾ ਇੱਥੇ ਕੋਈ ਵੀ ਨਹੀਂ। ਇਸ ਤਰ੍ਹਾਂ ਅਸੀਂ ਫਿਰ ਫੰਕਸ਼ਨ ਵਿੱਚ ਗਏ ਅਤੇ ਉਸ ਤੋਂ ਬਾਅਦ ਅਸੀਂ ਘਰ ਆ ਗਏ ਸੀ ਅਤੇ ਫਿਰ ਅਸੀਂ ਇੱਕ ਫਿਲਮ ਲਾਈ, ਜਿਸ ਵਿੱਚ ਕਿਸੇ ਸੀਨ ਉੱਤੇ ਚਾਚੀ ਤੇ ਮੈਂ ਚੁੱਪਚਾਪ ਵੇਖ ਰਹੇ ਸਾਂ। ਅਚਾਨਕ ਉਹਨਾਂ ਨੇ ਮੇਰਾ ਹੱਥ ਫੜ ਲਿਆ ਸੀ। ਜਦੋਂ ਮੈਂ ਉਹਨਾਂ ਵੱਲ ਚਿਹਰਾ ਦੇਖਿਆ ਤਾਂ ਮੈਂ ਹੈਰਾਨ ਸੀ।
ਮੈਂ ਨਹੀਂ ਚਾਹੁੰਦਾ ਸੀ ਕਿ ਉਹ ਕਿਸੇ ਗੱਲ ਤੋਂ ਦੁਖੀ ਹੋਵੇ। ਜਦੋਂ ਮੈਂ ਚਾਚੀ ਨੂੰ ਪੁੱਛਿਆ ਕਿ ਤੁਸੀਂ ਦੁਖੀ ਕਿਉਂ ਹੋ ਰਹੇ ਹੋ, ਤਾਂ ਉਹਨਾਂ ਨੇ ਕਿਹਾ ਕਿ ਤੇਰੇ ਚਾਚੇ ਦੀ ਯਾਦ ਆ ਰਹੀ ਹੈ, ਇਸ ਕਰਕੇ ਮੈਨੂੰ ਰੋਣਾ ਆ ਰਿਹਾ ਹੈ। ਮੈਂ ਆਪਣੀ ਚਾਚੀ ਨੂੰ ਹੌਸਲਾ ਦਿੱਤਾ ਤੇ ਗਲ ਨਾਲ ਲਾਇਆ ਤੇ ਕਿਹਾ ਕਿ ਮੈਨੂੰ ਮਾਫ਼ ਕਰ ਦਿਓ, ਮੈਂ ਤੁਹਾਨੂੰ ਦੁਖੀ ਨਹੀਂ ਕਰਨਾ ਚਾਹੁੰਦਾ। ਉਹਨਾਂ ਨੇ ਕਿਹਾ ਕਿ ਕੋਈ ਗੱਲ ਨਹੀਂ। ਮੈਂ ਹੌਲੀ-ਹੌਲੀ ਚਾਚੀ ਨੂੰ ਚੁੱਪ ਕਰਾ ਰਿਹਾ ਸੀ ਅਤੇ ਫਿਰ ਅਸੀਂ ਪਿੰਡ ਚਲੇ ਗਏ। ਮੇਰੀ ਮਾਂ ਮੈਨੂੰ ਵੇਖ ਕੇ ਬਹੁਤ ਖੁਸ਼ ਹੋਈ ਸੀ ਅਤੇ ਉਹ ਵੀ ਪਰੇਸ਼ਾਨ ਸੀ ਕਿ ਵਿਆਹ ਕਿਉਂ ਨਹੀਂ ਕਰਵਾ ਰਿਹਾ ਸੀ ਅਤੇ ਉਹ ਕਦੋਂ ਤੱਕ ਇਸ ਤਰ੍ਹਾਂ ਜ਼ਿੰਦਗੀ ਕੱਟੂਗੀ। ਪਰ ਹੁਣ ਮੈਂ ਮਾਂ ਨੂੰ ਚੁੱਪ ਕਰਵਾ ਦਿੱਤਾ ਸੀ ਕਿ ਜੇਕਰ ਉਹ ਨਹੀਂ ਚਾਹੁੰਦੀ ਤਾਂ ਤੁਸੀਂ ਉਹਨਾਂ ਦੇ ਨਾਲ ਜ਼ਬਰਦਸਤੀ ਨਾ ਕਰੋ। ਇਸ ਤਰ੍ਹਾਂ ਅਸੀਂ ਇਸ ਗੱਲ ਤੋਂ ਪਿੱਛੇ ਹਟ ਗਏ। ਚਾਚੀ ਨੇ ਵੀ ਆਪਣੀ ਜ਼ਿੰਦਗੀ ਜੀਣਾ ਸ਼ੁਰੂ ਕਰ ਦਿੱਤਾ ਸੀ, ਪਰ ਉਹ ਇਹ ਸੋਚਦੀ ਸੀ ਕਿ ਮੈਂ ਕਦੋਂ ਤੱਕ ਉਹਨਾਂ ਦੇ ਨਾਲ ਰਵਾਂਗਾ, ਮੇਰਾ ਵੀ ਕਦੇ ਨਾ ਕਦੇ ਤਾਂ ਵਿਆਹ ਹੋਣਾ ਹੀ ਹੈ। ਉਹ ਬਹੁਤ ਚਿੰਤਾ ਕਰਦੀ ਸੀ ਅਤੇ ਮੈਂ ਉਹਨਾਂ ਨੂੰ ਕਹਿ ਦਿੱਤਾ ਸੀ ਕਿ ਮੈਂ ਕਦੇ ਵੀ ਵਿਆਹ ਨਹੀਂ ਕਰਾਂਗਾ। ਹੁਣ ਬਸ ਤੁਸੀਂ ਹੀ ਮੇਰੀ ਜ਼ਿੰਦਗੀ ਹੋ, ਮੈਂ ਸਾਰੀ ਉਮਰ ਤੁਹਾਡੇ ਨਾਲ ਹੀ ਰਹਾਂਗਾ। ਜਦੋਂ ਘਰ ਵਿੱਚ ਮੇਰੇ ਮਾਂ-ਪਿਓ ਨੂੰ ਸਾਡੇ ਰਿਸ਼ਤੇ ਬਾਰੇ ਪਤਾ ਲੱਗਾ ਤਾਂ ਉਸ ਸਮੇਂ ਉਹ ਮੇਰੇ ਨਾਲ ਬਹੁਤ ਗੁੱਸੇ ਹੋਏ ਅਤੇ ਚਾਚੀ ਨੂੰ ਵੀ ਬਹੁਤ ਕੁਝ ਸੁਣਾਇਆ, ਬੁਰਾ ਭਲਿਆ ਕਿਹਾ, ਪਰ ਮੈਂ ਆਪਣੇ ਮਾਂ-ਪਿਓ ਨੂੰ ਮਨਾ ਲਿਆ ਸੀ ਅਤੇ ਆਪਣੀ ਚਾਚੀ ਦੇ ਨਾਲ ਹੀ ਵਿਆਹ ਕਰ ਲਿਆ। ਭਾਵੇਂ ਬੇਸ਼ੱਕ ਉਹ ਵਿਧਵਾ ਸੀ, ਪਰ ਉਸ ਨੂੰ ਵੀ ਜੀਣ ਦਾ ਹੱਕ ਸੀ ਅਤੇ ਹੁਣ ਮੈਂ ਪੂਰੀ ਤਰ੍ਹਾਂ ਦੇ ਨਾਲ ਆਪਣੀ ਚਾਚੀ ਨੂੰ ਆਪਣੀ ਘਰਵਾਲੀ ਦੇ ਰੂਪ ਵਿੱਚ ਮੰਨ ਲਿਆ ਹੈ ਅਤੇ ਹੁਣ ਅਸੀਂ ਖੁਸ਼ੀ-ਖੁਸ਼ੀ ਆਪਣੀ ਜ਼ਿੰਦਗੀ ਗੁਜ਼ਾਰ ਰਹੇ ਹਾਂ। ਜੇਕਰ ਮੈਂ ਉਹਨਾਂ ਦੇ ਨਾਲ ਵਿਆਹ ਨਾ ਕਰਦਾ ਤਾਂ ਮੈਨੂੰ ਨਹੀਂ ਪਤਾ ਸੀ ਕਿ ਉਹਨਾਂ ਦਾ ਕੀ ਹੁੰਦਾ, ਜਾਂ ਫਿਰ ਉਹ ਕਿਸੇ ਗਲਤ ਇਨਸਾਨ ਦੇ ਧੱਕੇ ਚੜ੍ਹ ਜਾਂਦੀ ਤੇ ਗਲਤ ਰਸਤੇ ਚਲੀ ਜਾਂਦੀ ਜਾਂ ਗਲਤ ਲੋਕਾਂ ਦੇ ਹੱਥ ਚੜ੍ਹ ਜਾਂਦੀ। ਦੋਸਤੋ, ਜੇ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਕਹਾਣੀ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਜੇਕਰ ਚੈਨਲ ਤੇ ਪਹਿਲੀ ਵਾਰੀ ਆਏ ਹੋ, ਨਵੇਂ ਹੋ, ਤਾਂ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਪੂਰੀ ਕਹਾਣੀ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਆਪਾਂ ਫੇਰ ਮਿਲਾਂਗੇ ਨਵੀਂ ਜਿਹੀ ਕਹਾਣੀ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।